ਲਾਈਵ ਤਾਂ ਲਾਈਵ।
ਨਹੀਂ ਨਹੀਂ, ਆਹ ਦਰਸ਼ਕੋ, ਨਿਊ ਜਨਤਾ ਡੇਅਰੀ। ਇਹ ਵੀਡੀਓ ਬਣਾਉਣ ਤੋਂ ਪਹਿਲਾਂ ਖਾ ਕੇ ਦੇਖੇ ਆ, ਜੇ ਵਧੀਆ ਲੱਗੇ ਫੇਰ ਹੀ ਗਾਹਾਂ ਜਾਣਕਾਰੀ ਦੇਵਾਂਗੇ, ਜੇ ਨਹੀਂ ਲੱਗੇ ਫੇਰ ਨਹੀਂ ਦੇਣੀ।
ਭੁੱਲਰ ਕਹਿੰਦਾ ਮੈਂ ਖਾ ਕੇ ਦੇਖੂ ਪਹਿਲਾਂ, ਮੈਨੂੰ ਯਕੀਨ ਜਿਹਾ ਘੱਟ ਹੀ ਹੈ ਕਹਿੰਦਾ।
ਹਾਂ, ਵੀ ਇਹ ਐ ਨਹੀਂ ਹੈਗੀ ਵੀ ਆਪਾਂ ਪੈਸੇ ਲੈ ਕੇ ਵੀਡੀਓ ਬਣਾਤੀ, ਉਹ ਕੰਮ ਨਹੀਂ ਹੈਗਾ। ਇਹ ਚੀਜ਼ ਸਾਰੀ ਦੁਨੀਆ 'ਚ ਵੰਡੀ ਜਾਂਦੀ ਆ, ਨਿੱਕੇ ਜਵਾਕ ਵੀ ਖਾਂਦੇ ਆ ਤੇ ਲੋਕਾਂ ਦੇ ਇਹਦੇ ਨਾਲ ਸੈਂਟੀਮੈਂਟਲ ਜੁੜੇ ਹੋਏ ਆ, ਰਿਸ਼ਤਿਆਂ ਤੌਰ ਤੇ, ਸੰਧਾਰੇ ਤੌਰ ਤੇ ਭੇਜੇ ਜਾਂਦੇ ਆ।
ਮੈਂ ਇੱਕ ਗੱਲ ਹੋਰ ਕਹਿਣਾ ਹੈ,
ਤੇ ਬਿਲਕੁਲ ਬਿਲਕੁਲ ਸਹੀ ਆ ਬਿਸਕੁਟ।
ਜਿਹੜੇ ਇੱਕ ਗੱਲ ਹੋਰ ਹੈ, ਜਿੱਥੇ ਤੁਹਾਡੇ ਰਿਸ਼ਤੇ ਜੁੜੇ ਹੋਣ ਤੁਸੀਂ ਉੱਥੇ ਗਲਤ ਕੰਮ ਕਰ ਹੀ ਨਹੀਂ ਸਕਦੇ ਭੁੱਲਰ ਬਾਈ।
ਆ ਜਮਾਂ ਸਹੀ ਆ, ਸਹੀ ਆ ਜਮਾਂ, ਇੱਕ ਨੰਬਰ। ਤੇ ਆਹ ਰਿੜਕਣੇ ਜੇ ਇਹ ਸ਼ੋਅ ਖਾਤਰ ਰੱਖਿਆ ਵੀ ਕਰਨ ਉਹਨਾਂ ਨੇ ਕੁਛ?
ਇਹ ਨਹੀਂ ਨਹੀਂ ਨਹੀਂ, ਇਹ ਆਪਾਂ ਆ ਨਵੇਂ ਨਵੇਂ ਆਪਣੇ ਜਿਹੜੇ ਜਵਾਕ ਨੇ ਇੰਸਟਾਗ੍ਰਾਮ ਤੇ ਕਮੈਂਟ ਕਰਦੇ ਆ ਵੀ ਬਾਈ ਚੱਲ ਜਿਨ੍ਹਾਂ ਨੂੰ ਮਤਲਬ MA BA ਕਰੀ ਆ, ਉਹ ਕਹਿੰਦੇ ਬਾਈ ਯਾਰ 90% ਰਿਸ਼ਤੇ ਤੇਰੇ ਕਰਕੇ ਜੁੜਦੇ ਨੇ ਤੇ ਸਾਰੇ ਕੋਮਲ ਹੁੰਦੇ ਨੇ ਯਾਰ, ਮਾੜੇ ਜਿਹੇ ਨਾਲ ਟੁੱਟਦੇ ਵੀ ਤਾਂ ਹੀ ਆ, ਵੀ ਗਲੋਟੇ ਦੇ ਤੰਦ ਵਰਗੇ ਹੁੰਦੇ ਆ, ਪੂਣੀ ਦੇ ਤੰਦ ਵਰਗੇ ਹੁੰਦੇ ਆ, ਮਾੜੇ ਜਿਹੇ ਨਾਲ ਹੀ ਟੁੱਟ ਜਾਂਦੇ ਆ ਹਨਾ।
ਅੱਛਾ, ਟੁੱਟਦੇ ਵੀ ਤਾਂ
ਜੁੜ ਵੀ ਮਾੜੇ ਜਿਹੇ ਨਾਲ, ਮਾੜਾ ਜਿਹਾ ਤੂੰ ਭਰਦੇ ਤੰਦ ਭਰਦੇ ਨਾਲ ਦੀ ਨਾਲ ਜੁੜ ਜਾਣਗੇ ਹਨਾ।
ਜੁੜ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਜਿੱਥੇ ਆਪਾਂ ਖੜੇ ਆ, ਇੰਟਰੋਡਕਸ਼ਨ ਦੇਣ ਦੀ ਤਾਂ ਲੋੜ ਨਹੀਂ, ਪਰ ਫਿਰ ਵੀ ਆਫੀਸ਼ੀਅਲੀ ਤੌਰ ਤੇ ਦੱਸ ਦਿੰਦੇ ਆ, ਨਿਊ ਜਨਤਾ ਡੇਅਰੀ ਮੌੜ ਮੰਡੀ ਆ ਇਹ, ਤੇ ਆਪਣੇ ਨਾਲ ਨੇ Namberdar Jimmy. ਤੇ ਦਰਸ਼ਕੋ, ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈਗਾ ਵੀ ਅੱਜ ਕੱਲ੍ਹ ਜਿਹੜਾ ਸੀਜ਼ਨ ਚੱਲ ਰਿਹਾ ਹੈਗਾ ਸਾਉਣ ਦਾ ਮਹੀਨਾ, ਤੇ ਆਪਣੇ ਸੱਭਿਆਚਾਰ ਦੇ ਮੁਤਾਬਕ ਆਪਣੀਆਂ ਭੈਣਾਂ ਨੂੰ ਜਾਂ ਆਪਣੇ ਭੂਆ ਜਿਹੜੀਆਂ ਰਿਸ਼ਤੇ ਵਿੱਚ ਲੱਗਦੇ ਆ, ਉਸ ਸੰਧਾਰਾ ਲੈ ਕੇ ਲੋਕ ਜਾਂਦੇ ਰਹਿੰਦੇ ਸੀ ਪਹਿਲਾਂ ਵੀ ਪੰਜਾਬ ਦੇ। ਇਹ ਇੱਕ ਡਾਇਰੀ ਦਾ ਕੰਮ ਸੀ, ਪਰ ਨਾਲ ਨਾਲ ਜਿਹੜਾ ਸੰਧਾਰੇ ਦਾ ਕੰਮ ਸ਼ੁਰੂ ਕੀਤਾ ਹੋਇਆ ਨੰਬਰਦਾਰ ਸਾਹਿਬ ਨੇ, ਉਹਦੇ ਬਾਰੇ ਡਿਟੇਲ 'ਚ ਥੋੜ੍ਹੀ ਗੱਲ ਕਰਾਂਗੇ ਤੇ ਉਹ ਚੀਜ਼ਾਂ ਜਿਹੜੀਆਂ ਮਿਲਦੀਆਂ ਉਹਨਾਂ ਦੀ ਕੁਆਲਿਟੀ ਬਾਰੇ ਗੱਲ ਕਰਾਂਗੇ। ਜਿਹੜੀਆਂ ਚੀਜ਼ਾਂ ਤੁਸੀਂ ਵਰਤਦੇ ਹੋ ਪ੍ਰੋਡਕਟਾਂ ਦੇ ਵਿੱਚ, ਉਹ ਜਾਣਕਾਰੀ ਦਿਓ।
ਹਾਂ, ਜਾਣਕਾਰੀ ਤਾਂ ਬਈ ਇਹ ਹੈ ਵੀ ਸਾਰਿਆਂ ਤੋਂ ਪਹਿਲਾਂ ਤਾਂ ਵੀ ਵਿਸ਼ਵਾਸ, ਰਿਸ਼ਤੇ ਇਹ ਬਚਾਏ ਹੋਏ ਆ।
ਹਾਂਜੀ,
ਇਹ ਚੀਜ਼ਾਂ ਨਾਲ ਮੈਨੂੰ ਬਹੁਤ ਹੌਸਲਾ ਹੈ। ਤੇ ਜਿਵੇਂ ਹੁਣ ਅਸੀਂ ਬਰਫੀ ਤਾਂ ਕਰਦੇ ਹੀ ਆ, ਬਰਫੀ, ਗਾਜਰ ਪਾਕ, ਅਲਸੀ ਦੀਆਂ ਪਿੰਨੀਆਂ, ਖੋਏ ਦੀਆਂ ਪਿੰਨੀਆਂ, ਚੌਲਾਂ ਦੀਆਂ ਪਿੰਨੀਆਂ, ਇਹ ਚੀਜ਼ਾਂ ਅਸੀਂ ਸ਼ੁਰੂ ਤੋਂ ਪਹਿਲਾਂ ਅਸੀਂ ਹੋਰ ਕੀਤਾ ਹੋਇਆ ਸੀਗਾ, ਦਹੀਂ ਲੱਸੀ ਅਸੀਂ ਵੇਚ ਦਿੰਦੇ। ਜਿਵੇਂ ਅਸੀਂ ਹੌਲੀ ਹੌਲੀ ਵੀ ਕੋਸ਼ਿਸ਼ ਕੀਤੀ ਵੀ ਇਹ ਚੀਜ਼ਾਂ ਸ਼ੁੱਧ ਬਣਾਉਣ ਦੀ, ਦੇਸੀ ਘਿਓ ਦਾ ਪ੍ਰੋਜੈਕਟ, ਪਰ ਬਣਦਾ ਤਾਂ ਥੋੜ੍ਹਾ ਹੀ ਆ, ਬਾਹਲਾ ਨਹੀਂ ਬਣ ਸਕਦਾ। ਜਿਵੇਂ ਤੁਸੀਂ ਕਹੋਗੇ ਕੁਆਟਲ ਬਣ ਜੋ, ਉਹ ਨਹੀਂ ਬਣਦਾ, 20 ਕਿੱਲੋ 10 ਕਿੱਲੋ ਇਹੋ ਜਿਹਾ ਸਿਸਟਮ ਹੀ ਬਣਦਾ।
ਹਾਂਜੀ
ਹੌਲੀ ਹੌਲੀ ਚਲੋ ਸਾਡਾ 6-7 ਸਾਲ 5 ਸਾਲ ਚੱਲੇ, 5 ਸਾਲਾਂ ਬਾਅਦ ਹੌਲੀ ਹੌਲੀ ਸੈਟਅਪ ਲਾਇਆ ਸੀ। ਸਾਡੇ ਕੋਲ ਦੁਕਾਨ ਵੀ ਬਹੁਤ ਪੁਰਾਣੀ ਸੀ। ਹੁਣ ਅਸੀਂ ਮਤਲਬ ਪੂਰਾ ਸੈਟਅਪ ਲਾਤਾ, ਹੁਣ ਮਤਲਬ ਲੋਕਾਂ ਦੇ ਸਹਿਯੋਗ ਨਾਲ ਅਸੀਂ ਵਧੀਆ ਚੀਜ਼ ਵਧੀਆ ਕੁਆਲਿਟੀ ਦਿੱਤੀ। ਹੁਣ ਅਸੀਂ ਮਤਲਬ ਜਿਹੜਾ ਸੰਧਾਰੇ ਵਾਲਾ ਕੰਮ ਆ, ਮੈਨੂੰ ਲੱਗਦਾ ਵੀ ਪੂਰੀ ਪੰਜਾਬ ਦੇ ਵਿੱਚ ਕੋਈ ਨਹੀਂ ਕਰਦਾ ਹੁਣ।
ਹਾਂਜੀ, ਕੋਈ ਨਹੀਂ ਗੱਲ।
ਹਾਂ, ਸੰਧਾਰੇ ਤੌਰ 'ਤੇ ਕੁਝ ਹੋਰ ਦੇ ਕੇ ਆਉਂਦੇ ਹੋਣਗੇ, ਪਰ ਜਿੰਨਾ ਕੁ ਆਪਾਂ ਮਤਲਬ ਸੰਧਾਰੇ ਦੀ ਟੌਰ ਜੀ ਕੱਢ ਦਿੰਦੇ, ਉਨੀ ਕੋਈ ਨਹੀਂ ਕਰਦਾ, ਹੈ ਨਾ। ਅਤੇ ਇਹਦੇ ਵਿੱਚ ਅਸੀਂ ਬਿਸਕੁਟ ਪਾਉਣੇ ਆ ਦੇਸੀ ਘਿਓ ਦੇ। ਕਣਕ ਅਸੀਂ ਯਾਰ ਜਿਹੜੀ ਵਰਤਦੇ ਆ ਉਹ ਅਸੀਂ ਰਾਜਸਥਾਨ ਤੋਂ ਲਈ ਸੀਗੀ ਸ਼ੁਰੂ 'ਚ ਟਰਾਇਲ ਵਾਸਤੇ, ਚੱਲ ਅਸੀਂ ਹੁਣ ਫੇਰ ਦੁਬਾਰੇ ਮੰਗਵਾ ਲਈ ਸੀਗੀ। ਇਹਦਾ ਟੇਸਟ ਵੀ ਬਹੁਤ ਵਧੀਆ, ਜਿਹੜੀ ਘਰੇ ਆਪਣੇ ਵਾਲੀ ਕਣਕ ਨਾਲ ਉਹਦਾ ਬਹੁਤ ਫਰਕ ਆ, ਅਤੇ ਸਾਨੂੰ ਵਧੀਆ ਰਿਸਪੌਂਸ ਆ ਇਹਦਾ। ਇਹ ਜਿਹੜਾ ਰਿਸਪੌਂਸ ਤਾਂ ਮਿਲਣਾ ਹੀ ਮਿਲਣਾ, ਪਰ ਜਿਹੜੀਆਂ ਭੈਣਾਂ ਸਾਨੂੰ ਫੋਨ ਕਰਕੇ ਕਹਿ ਦਿੰਦੀਆਂ ਵੀ ਸਾਨੂੰ ਸੰਧਾਰਾ ਜਿਹੜਾ ਸਿਸਟਮ ਸੀਗਾ ਵੀ ਜਾਂ ਤਾਂ ਸਾਡੇ ਨਾਨਕੇ ਲੈ ਕੇ ਆਉਂਦੇ ਹੁੰਦੇ ਸੀ, ਸਾਡੇ ਭਰਾ ਨੇ ਤਾਂ 10 ਸਾਲ ਹੋ ਗਏ ਜਾਂ 8 ਸਾਲ ਹੋ ਗਏ, ਸਾਨੂੰ ਤਾਂ ਕਿਤੇ ਭੇਜੀ ਨਹੀਂ ਇਹੋ ਜਿਹਾ ਕੁਛ ਜਦੋਂ ਦਾ ਵਿਆਹ ਹੋਇਆ। ਪਰ ਹੁਣ ਕਈ ਭੈਣਾਂ ਪਹਿਲਾਂ ਹੀ ਰੋ ਪੈਂਦੀਆਂ ਫੋਨ ਲਾ ਕੇ, ਫਿਰ ਜਦੋਂ ਪੁੱਛੀਦਾ ਵੀ ਕੀ ਗੱਲ ਹੋ ਗਈ, ਉਹ ਕਹਿ ਦਿੰਦੇ ਬਈ ਵੀ ਤੁਹਾਡਾ ਸੰਧਾਰਾ ਤੁਸੀਂ ਭੇਜਿਆ, ਨੰਬਰ ਲਿਖਿਆ ਸੀ ਉੱਤੇ, ਅਤੇ ਉਹ ਫੋਨ ਕਰਕੇ ਜਦੋਂ ਗੱਲ ਕਰਦੇ ਬਹੁਤ ਹੌਸਲਾ ਹੁੰਦਾ ਇਸ ਚੀਜ਼ ਨਾਲ।
ਹੂੰ। ਤੇ ਜਿਹੜਾ ਦੁੱਧ ਵੀ ਪੈਂਦਾ ਇਹਦੇ ਵਿੱਚ ਬਿਸਕੁਟਾਂ 'ਚ, ਘਿਓ ਵੀ ਪੈਂਦਾ ਹੈਗਾ।
ਹਾਂਜੀ।
ਕਣਕ ਦਾ ਰਾਜਸਥਾਨ 'ਚੋਂ ਮੰਗਾ ਲਈ ਤੇ ਉਹ ਦੁੱਧ ਤੇ ਘਿਓ ਕਿ ਵੇਰਕਾ ਵਾਲਾ ਲੈਂਦੇ ਹੋ ਕਿ ਕਿਹੜਾ?
ਨਹੀਂ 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 ਬਈ, ਅਸੀਂ ਸ਼ੁਰੂ ਤੋਂ ਹੀ ਘਿਓ ਆਪਦਾ ਵਰਤਿਆ, ਕਦੇ ਵੀ ਅਸੀਂ ਐਂ ਕਿਸੇ ਡਾਇਰੀ ਤੋਂ ਜਾਂ ਕਿਤੋਂ ਲੈ ਕੇ ਅਸੀਂ ਵਰਤੇ ਹੀ ਨਹੀਂ ਕਿਸੇ ਤੋਂ ਲੈ, ਅਸੀਂ ਆਪ ਦਾ ਬਣਾਉਂਦੇ ਹਾਂ। ਹੁਣ ਜਿਵੇਂ ਸਾਡੇ ਕੋਲੇ ਮੁੱਕਿਆ ਪਿਆ ਘਿਓ, ਬਿਸਕੁਟ ਵੀ ਮੁੱਕੇ ਪਏ ਨੇ, ਉਸ ਹਿਸਾਬ ਨਾਲ ਅਸੀਂ ਆਪਦਾ ਹੀ ਤਿਆਰ ਕਰਦੇ ਹਾਂ, ਆਪ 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 ਤਿਆਰ ਕਰਦੇ ਹਾਂ।
ਨਹੀਂ, ਘਿਓ ਕਿੱਥੋਂ ਲੈਂਦੇ ਹੋ? ਮੈਂ ਉਹ ਨਹੀਂ ਪੁੱਛਦਾ।
ਜਿਵੇਂ ਦੁੱਧ ਅਸੀਂ ਮਤਲਬ ਆਪਣੇ ਲੱਗੇ ਹੋਏ ਸੈਂਟਰ ਲੱਗਿਆ ਹੋਇਆ ਪਿੰਡ, ਇੱਕੋ ਹੀ ਸੈਂਟਰ ਆਪਣੇ ਕੋਲੇ, ਉੱਥੇ ਹੀ ਦੁੱਧ ਆਉਂਦਾ।
ਡੈਰੀ, ਜਿਵੇਂ ਆਪਾਂ ਡੈਰੀ ਕਹਿੰਦੇ ਪਿੰਡ 'ਚ ਡੈਰੀ ਆ
ਹਾਂ, ਡੈਰੀ ਹੈ ਪਿੰਡ 'ਚ ਡੈਰੀ, ਉਹ ਆਪਣਾ ਆਪਦਾ ਸੈਂਟਰ ਆ, ਉੱਥੋਂ ਦੁੱਧ ਲਿਆ ਕੇ ਆਪਾਂ ਆਪ ਘਿਓ ਤਿਆਰ ਕਰਦੇ ਹਾਂ, ਫਿਰ ਮੱਖਣ ਤਿਆਰ ਕਰਦੇ ਹਾਂ। ਪਹਿਲਾਂ ਕਰੀਮ ਕੱਢਦੇ ਹਾਂ, ਫਿਰ ਮੱਖਣ, ਫਿਰ ਮੱਖਣ ਤੋਂ ਬਾਅਦ ਇਸ ਚੀਜ਼ਾਂ ਘਿਓ ਤਿਆਰ ਹੁੰਦਾ ਜਦੋਂ ਉਹਦੀ ਜਿਹੜੀ ਮਤਲਬ ਪੈਦਾਵਾਰ ਬਹੁਤ ਘੱਟ ਆ, ਕੁਆਂਟਿਟੀ ਘੱਟ ਆ, ਫਿਰ ਉਸ ਹਿਸਾਬ ਨਾਲ ਸਾਡੇ ਪ੍ਰੋਡਕਟ ਤਿਆਰ ਹੁੰਦੇ ਨੇ।
ਕੁਆਂਟੀਟੀ। ਹੂੰ।
ਵੀ ਆਪਾਂ ਇਹ ਨਹੀਂ ਕਹਿ ਸਕਦੇ ਹੁਣ ਸਾਡੀ ਬਰਫੀ ਤਿਆਰ ਹੋਈ ਜਾਂਦੀ ਆ, ਅਸੀਂ ਬਰਫੀ ਬਣਾ ਰਹੇ ਹਾਂ, ਅਤੇ ਉਹ ਮੈਨੂੰ ਲੱਗਦਾ ਵੀ ਸੀਜ਼ਨ ਦੇ ਮੁਤਾਬਕ ਸਾਰੀ 50-60 ਕਿੱਲੋ ਤਿਆਰ ਹੋ ਗਈ ਸਾਰੇ ਸੀਜ਼ਨ 'ਚ।
ਸਾਰੇ ਸੀਜ਼ਨ।
ਵੀ ਇਹ ਨਹੀਂ ਹੈ ਵੀ ਸਾਥੋਂ 2 ਕੁਆਟਲ ਜਾਂ 3 ਕੁਆਟਲ, ਵੀ ਕਿੱਲੋ 2 ਕਿੱਲੋ, ਕਿੱਲੋ 2 ਕਿੱਲੋ ਆਏ, ਬਸ 50-60 ਕਿੱਲੋ ਤਿਆਰ ਹੋਊਗੀ।
ਮੇਨ ਗੱਲ ਕਰਨ ਦਾ ਇਹਦਾ ਮਕਸਦ ਇਹੀ ਸੀਗਾ ਜੀ, ਅਸੀਂ ਪਹਿਲਾਂ ਬਿਸਕੁਟ ਖਾ ਕੇ ਵੀ ਦੇਖਿਆ, ਕਲਿੱਪ ਵਿੱਚ ਚਲਾ ਦਾਂਗੇ। ਜੇ ਆਪਾਂ ਘਰੇ ਬਿਸਕੁਟ ਬਣਾ ਕੇ ਲਿਆਉਣੇ ਆ, ਆਪਦਾ ਆਪਣਾ ਘਿਓ ਹੁੰਦਾ ਗਾ, ਕਣਕ ਘਰ ਦੀ ਹੁੰਦੀ ਆ, ਬਿਲਕੁਲ ਸੇਮ ਉਹੇ ਜਿਹੇ ਹੈਗੇ ਨੇ ਜਿਹੜੇ ਪ੍ਰੋਡਕਟ ਇਹ ਬਣਾਉਂਦੇ ਨੇ। ਤੇ ਜਿਹੜੇ ਉਹਦੇ ਨਾਲ ਵਾਧਾ ਕਿਹੜੀ ਚੀਜ਼ 'ਚ ਹੋਇਆਗਾ ਵੀ ਕੋਈ ਰਿਸ਼ਤੇਦਾਰੀਆਂ 'ਚ ਘੱਟ ਆਉਣੀ ਜਾਣੀ ਕਰ ਦਿੰਦਾ, ਜਾਂ ਪਰਿਵਾਰ 'ਚੋਂ ਕਿਸੇ ਦਾ ਦਿਲ ਕਰਦਾ ਹੁੰਦਾ ਯਾਰ ਵੀ ਆਪਾਂ ਜਾ ਆਉਣੀ ਜਾਣੀ ਥੋੜ੍ਹੀ ਜਿਹੀ ਵਧਾ ਲਈਏ, ਜਾਂ ਭੂਆ ਕੋਲੇ ਜਾਂ ਭੈਣ ਕੋਲੇ, ਪਰ ਉਹ ਕਈ ਵਾਰੀ ਨਹੀਂ ਗੱਲ ਕਰ ਪਾਉਂਦੇ। ਤਾਂ ਇੱਥੇ ਕੀ ਹੈ, ਚੁੱਪਚਾਪ ਇਹਨਾਂ ਨੂੰ ਤੁਸੀਂ ਆਰਡਰ ਦਿਓ, ਐਡਰੈਸ ਦੱਸੋ ਤੇ ਉੱਥੇ ਇਹ ਤੁਹਾਡੀਆਂ ਆਈਟਮਾਂ ਪਹੁੰਚਦੀਆਂ ਕਰ ਦੇਣਗੀਆਂ। ਮੈਂ ਕਹਿੰਦਾ ਵੀ ਹੋ ਸਕਦਾ 5-10 ਘਰ ਇਹੋ ਜਿਹੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਯਾਰ ਆਉਣੀ ਜਾਣੀ ਜੀ ਦੁਬਾਰੇ ਵੱਧ ਗਈ।
ਮੈਨੂੰ ਕਮੈਂਟ ਹੁੰਦੇ ਆ ਨਵੇਂ ਆਪਣੇ ਜਿਹੜੇ ਜਵਾਕ ਨੇ ਇੰਸਟਾਗ੍ਰਾਮ ਤੇ ਕਮੈਂਟ ਕਰਦੇ ਆ ਵੀ ਬਾਈ ਚੱਲ ਜਿਨ੍ਹਾਂ ਨੂੰ ਮਤਲਬ MA BA ਕਰੀ ਆ, ਉਹ ਕਹਿੰਦੇ ਬਾਈ ਯਾਰ 90% ਰਿਸ਼ਤੇ ਤੇਰੇ ਕਰਕੇ ਜੁੜਦੇ ਨੇ।
ਅੱਛਾ ਜੀ।
ਇੱਕ ਗੱਲ ਹੋਰ ਆ, ਜਿੱਥੇ ਆਪਣਾ ਸਮਾਨ ਵਗ ਜਾਂਦਾ ਉਹ ਮੱਲੋ ਮੱਲੀ ਮਜਬੂਰ ਹੋ ਜਾਂਦਾ। ਕਈ ਬੰਦਿਆਂ ਨੇ ਵੀ ਯਾਰ ਸਾਡੀ ਰਿਸ਼ਤੇਦਾਰੀ ਆਉਣੀ ਜਾਣੀ ਤਾਂ ਹੈ ਨਹੀਂ ਯਾਰ ਸਮਾਨ ਭੇਜ ਦੀ, ਪਰ ਉਹ ਮਜਬੂਰ ਹੋ ਜਾਂਦੇ ਆ ਵੀ ਯਾਰ ਫੋਨ ਕਰਕੇ thank you ਜਾਂ ਧੰਨਵਾਦ ਕਰ ਦਈਏ ਆਪਾਂ ਯਾਰ ਵੀ ਸਾਨੂੰ ਸਮਾਨ ਭੇਜੋ।
ਹਾਂਜੀ,
ਵੀ ਆਪਣੇ ਪੰਜਾਬੀ ਥੋੜ੍ਹੀ ਸ਼ਰਮ ਸੰਗ ਜ਼ਿਆਦੇ ਆ, ਵੀ ਸਿੱਧਾ ਆਪਾਂ ਇੰਨੇ ਫਰੈਂਕ ਤਾਂ ਹੈ ਨਹੀਂ ਵੀ ਆਪਾਂ ਜੱਫੀ ਪਾ ਕੇ ਆਪਦੇ ਰਿਸ਼ਤੇਦਾਰ ਨੂੰ ਕਹਿ ਦਾਂਗੇ, ਹਨਾ।
ਹਾਂ,
ਇਹ ਥੋੜ੍ਹੀ ਮਤਲਬ ਜ਼ਿਆਦੇ ਸੰਗਾ ਸ਼ਰਮਾ ਜ਼ਿਆਦੇ ਆ। ਉਹ ਬਸ ਫਿਰ ਵੀ ਜਦੋਂ ਪੀਪਾ ਵਗ ਗਿਆ, ਸਾਰਾ ਸਮਾਨ ਕੱਢ ਲਿਆ, ਮਜਬੂਰੀ ਹੋ ਜਾਂਦੇ ਆ ਫੋਨ ਕਰਨ ਵਾਸਤੇ ਵੀ ਹਨਾ। ਜੋ ਫਿਰ ਉੱਥੋਂ ਗੱਲ ਰੁੜ ਪਾਉਂਦੀ ਆ, ਮਾੜਾ ਜਿਹਾ ਹਨਾ ਟੁੱਲ ਲਾਉਣ ਜੁੜ ਜਾਂਦੇ ਆ।
ਟੁੱਟੇ ਹੋਏ ਰਿਸ਼ਤੇ ਵੀ ਜੁੜ ਜਾਂਦੇ ਬੰਦੇ।
ਚਲ ਮੈਂ ਤਾਂ ਇਸ ਗੱਲ ਨੂੰ ਆਪਦੀ ਸੇਵਾ ਸਮਝਦਾ ਵੀ ਚਲੋ ਕੰਮ ਧੰਦਾ ਤਾਂ ਚੱਲੀ ਜਾਣਾ, ਪੈਸੇ ਵੀ ਬਣੀ ਜਾਣੇ ਆ ਹਨਾ। ਪੈਸਾ ਤਾਂ ਕਿਤੇ ਮਗ ਜਾ ਯਾਰ, ਪੈਸੇ ਤਾਂ ਕਿਸੇ ਚੀਜ਼ ਦੀ ਕੋਈ ਘਾਟ ਹੀ ਹੈ ਨਹੀਂ ਪੈਸੇ ਤਾਂ ਹਨਾ।
ਇੱਕ ਜਿਵੇਂ ਕੋਰੀਅਰ ਸਰਵਿਸ ਆਈ ਤੇ ਸਾਰੀ ਦੁਨੀਆ ਦੇ ਵਿੱਚ ਹੀ।
ਹਾਂ, ਕੋਰੀਅਰ ਸਰਵਿਸ ਬਾਈ ਮੈਂ ਆਪ ਤਾਂ ਕੀਤੀ ਆ ਵੀ ਮੈਂ ਆਪਦੇ ਪ੍ਰੋਡਕਟ ਨੂੰ ਬਹੁਤ ਪਿਆਰ ਕਰਦਾ, ਵੀ ਮੈਂ ਨਹੀਂ ਚਾਹੁੰਦਾ ਵੀ ਉਹ ਟੁੱਟੇ, ਖਰਾਬ ਹੋਵੇ, ਉੱਲੀ ਲੱਗੇ ਜਾਂ ਬਾਕਸ ਟੁੱਟੇ।
ਅੱਛਾ ਜੀ।
ਇਹਦੇ ਕਰਕੇ ਫਿਰ ਮੈਂ DHL ਦਾ ਆਪਦਾ ਸਿਸਟਮ ਕਰ ਲਿਆ ਸੀ, DHL FedEx ਦਾ ਵਰਲਡ ਵਾਈਡ ਸ਼ਿਪਿੰਗ ਮੈਂ ਆਪ ਕਰ ਲਈ ਸੀ।
ਅੱਛਾ ਜੀ।
ਲੋਕਲ ਸਰਵਿਸ ਵੀ ਹੈਗੀ ਆ, ਜੇ ਲੋਕਲ ਸਰਵਿਸ ਮੈਨੂੰ ਲੱਗਦਾ ਵੀ ਕੋਰੀਅਰ ਨਾਲੋਂ ਮੇਰੀ ਫਾਸਟ ਆ, ਵੀ 2-3 ਘੰਟਿਆਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਕਰ ਦਿੰਦੇ ਆ।
ਹੂੰ। ਅੱਛਾ ਜੀ। ਤੇ ਜਿਹੜਾ ਇੱਕ ਹੁਣ ਹੋਰ ਦੇਖਿਆ ਸੀਗਾ ਕੋਰੀਅਰ।
ਹਾਂ, ਉਹ ਹੁਣ ਜਿਵੇਂ ਇਹ ਗੱਲ ਵੀ ਸਾਰੀ ਗੱਲ ਹੀ ਵਿਸ਼ਵਾਸ ਤੇ ਪਿਆਰ ਦੀ ਆ। ਹੁਣ ਉਹ ਕੁੜੀ ਵੀ ਆਪਾਂ ਨੂੰ 3 ਸਾਲ ਹੋ ਗਏ ਆਪਣੇ ਨਾਲ ਜੁੜੀ ਨੂੰ, ਪਰ ਮੈਂ ਜਾਣਦਾ ਨਹੀਂ ਉਹਨੂੰ, ਜੰਮੂ ਕਸ਼ਮੀਰ ਤੋਂ ਆ।
ਹੂੰ। ਅੱਛਾ ਜੀ।
ਉਹਨੇ ਐਗਤੀ ਪਾਰਸਲ ਭੇਜਿਆ, ਮੈਨੂੰ ਲੱਗਦਾ ਵੀ ਇਹ ਹੈਗਾ 25 ਕੁ ਕਿੱਲੋ ਦਾ ਪਾਰਸਲ ਆ ਇਹ।
ਅੱਛਾ ਜੀ।
ਉਹਨੇ ਪਾਰਸਲ ਭੇਜਿਆ ਆਪਾਂ ਨੂੰ ਤੇ ਨਾਲੇ ਆਪਾਂ ਨੂੰ ਭੇਜੀ ਰੱਖੜੀ, ਕਹਿੰਦੀ ਵੀ ਤੂੰ ਮੇਰਾ ਭਰਾ ਹੈਗਾ ਹਨਾ, ਵੀ ਚਲੋ ਆਪਾਂ ਤਾਂ ਜਾਣਦੇ ਨਹੀਂ ਵਿਚਾਰਿਆਂ ਨੂੰ, ਉਹ ਮੈਨੂੰ ਜਾਣਦੇ ਨੇ, ਵੀਡੀਓ ਦੇਖਦੇ ਹੋਣਗੇ ਹਨਾ। ਤੇ ਉਹਨਾਂ ਨੇ ਨਾਲੇ ਇਹ ਵਿਸ਼ਵਾਸ ਕਰਕੇ ਭੇਜਿਆ ਵੀ ਪੰਜਾਬ ਵਾਲੇ ਜਿਹੜੇ ਬੰਦੇ ਨੇ ਉਹ ਬਹੁਤ ਵਧੀਆ ਨੇ, ਵੀ ਤੁਹਾਡਾ ਰੇਟ ਵੀ ਬਹੁਤ ਫਰਕ ਆ। ਤੇ ਨਾਲੇ ਉਹਨਾਂ ਨੇ ਆਪਾਂ ਨੂੰ ਰਿਸ਼ਤਾ ਜੋੜਿਆ ਆਪਣੇ ਨਾਲ ਉਹਨਾਂ ਨੇ, ਨਾਲੇ ਆਪਣੇ ਤੇ ਯਕੀਨ ਜੋੜਿਆ। ਉਹ ਕਹਿੰਦੇ ਵੀ ਤੁਹਾਡੇ ਤੋਂ ਪਾਰਸਲ ਕਰਾਉਣਾ, ਹੋਰ ਕਿਹੜਾ ਜੰਮੂ ਕਸ਼ਮੀਰ ਤੋਂ ਦੇਖ ਲਓ ਵੀ ਕਿੰਨੇ ਕਿੰਨੇ ਸ਼ਹਿਰ ਪੈ ਗਏ ਹਨਾ, ਵਾਧੂ ਆਉਂਦੇ।
ਹਾਂ, ਵਾਧੂ ਆਉਂਦੇ ਆ।
ਤੇ ਉਹਨਾਂ ਨੇ ਆਪਣੇ ਤੇ ਵਿਸ਼ਵਾਸ ਕਰਕੇ ਜੰਮੂ ਕਸ਼ਮੀਰ ਤੋਂ ਆਪਣੇ ਕੋਲੇ ਭੇਜਿਆ, ਫਿਰ ਆਪਾਂ ਇਹ ਵਾਪਸ ਕੈਨੇਡਾ ਭੇਜਣਾ।
ਤੇ ਜਿਹੜੇ ਇੱਕ ਹੁਣ ਹੋਰ ਕੋਰੀਅਰ ਮੈਂ ਆਪ ਦੇਖਿਆ ਦਰਸ਼ਕੋ, ਉਹਦੇ ਵਿੱਚ ਤੁਹਾਨੂੰ ਖਰਚਾ ਵੱਧ ਪੈ ਗਿਆ ਸੀ,
ਹਾਂ, ਫਿਰ ਉਹ ਅਸੀਂ ਆਪ ਮੈਨੇਜਮੈਂਟ ਕੀਤੀ, ਅਸੀਂ ਆਪ ਸੈਟਲ ਕੀਤਾ, ਆਪ ਭਰੇ ਪੈਸੇ ਅਸੀਂ, ਪਰ ਗਾਹਕ ਨਹੀਂ ਟੁੱਟਣ ਦਿੱਤਾ ਸੀ। ਗਾਹਕ ਪਿੱਛੇ ਤਾਂ ਅਸੀਂ ਜਾਨ ਲਾ ਦਿੰਦੇ ਹਾਂ ਬਾਈ ਵੀ ਆਪ।
ਆਪ ਸਪਲਾਈ ਕਰਨੀ ਪਈ।
ਹਾਂ, ਆਪ ਸਾਨੂੰ ਕੁਛ ਮਰਜ਼ੀ ਕਰਨਾ ਪਵੇ। ਉਹ ਕਹਿੰਦੇ ਐਂ ਕਿਵੇਂ ਹੋ ਗਿਆ ਵੀ ਆ ਕਈ ਵਾਰੀ ਵੋਲੀਅਮ ਵੱਧ ਗਿਆ ਜਾਂ ਕਿੱਲੋ ਦਾ ਫਰਕ ਪੈ ਗਿਆ ਹਨਾ। ਤਾਂ ਅਸੀਂ ਕਹਿਤਾ ਵੀ ਕੋਈ ਗੱਲ ਨਹੀਂ ਜੀ, ਤੁਹਾਨੂੰ ਸਾਡਾ ਦੱਸਣ ਦਾ ਹੱਕ ਸੀ, ਪਰ ਤੁਹਾਡੇ ਕੋਲੇ, ਤੁਹਾਡੇ ਜਵਾਕਾਂ ਕੋਲੇ ਪਹੁੰਚਿਆ ਕਿ ਸਾਡੇ ਕੋਲੇ ਪਹੁੰਚਿਆ, ਤੁਹਾਨੂੰ ਕੋਈ ਫਰਕ ਨਹੀਂ ਹੈ। ਪਰ ਗਾਹਕ ਨਹੀਂ ਟੁੱਟਣ ਦੇ, ਅਸੀਂ ਜ਼ੋਰ ਲਾ ਦਿੰਦੇ ਹਾਂ ਪੂਰਾ, ਗਾਹਕ ਨਹੀਂ ਟੁੱਟਣ ਦਿੰਦੇ ਜੀ।
ਇਹਨਾਂ ਪਿਓਰ ਪ੍ਰੋਡਕਟਾਂ ਦੇ ਨਾਲ ਦੇਸੀ ਜਿਹੜੀਆਂ ਚੀਜ਼ਾਂ ਆਈਟਮਾਂ ਹੈਗੀਆਂ ਜੀ, ਉਹਦਾ ਯਕੀਨ ਤੁਹਾਨੂੰ ਹੋ ਹੀ ਗਿਆ। ਉਹਦੇ ਨਾਲ ਜਿਹੋ ਜਿਹੀਆਂ ਵੀ ਫੈਂਸੀ ਆਈਟਮਾਂ ਕੁਝ ਜਿਹੜੀਆਂ ਕੋਈ ਹੈਲਦੀ ਹੁੰਦੀਆਂ ਨੇ, ਜਾਂ ਜੇ ਕੋਈ ਬਾਹਰੋਂ ਪੈਸੇ ਵਗੈਰਾ ਵੀ ਭੇਜਦਾ ਹੈਗਾ, ਉਹ ਵੀ ਇਹ ਨਾਲ ਪਹੁੰਚਦੇ ਕਰਦੇ ਆ। ਉਹ ਤੋਂ ਇਲਾਵਾ ਦਵਾਈਆਂ ਕਿਸੇ ਨੇ ਬਾਹਰਲੇ ਦੇਸ਼ਾਂ 'ਚ ਕਿਤੇ ਵੀ ਮੰਗਵਾਉਣੀਆਂ ਨੇ, ਉਹ ਵੀ ਸਪਲਾਈ ਕਰਦੇ ਆ। ਵੀ ਇੱਕ ਯਕੀਨ ਦਾ ਨਾਮ ਜਨਤਾ ਡੇਅਰੀ ਜਾਂ ਜਿੰਮੀ ਕਰਕੇ ਲੋਕ ਜਾਣਦੇ ਆ, ਉਹ ਬਣ ਗਿਆ। ਤੇ ਆਪਣੇ ਪੰਜਾਬ 'ਚ ਵੀ ਲਾ ਲਓ ਜਾਂ ਹਰਿਆਣਾ ਨੇੜੇ ਨੇੜੇ ਏਰੀਏ 'ਚ ਆਹ ਵਾਲਾ ਕੰਮ ਤਾਂ ਬਿਲਕੁਲ ਕੋਈ ਨਹੀਂ ਕਰਦਾ। ਇਹ ਇਕੱਲੀ ਗੱਲ ਸੰਧਾਰਿਆਂ ਦਾ ਕਰਕੇ ਨਹੀਂ ਹੈਗੀ, ਇਹ ਸਾਰੇ ਪ੍ਰੋਡਕਟ ਹੀ ਜਿਹੜੇ ਡੇਅਰੀ ਤੇ ਬਣਾਉਂਦੇ ਆ, ਆਪਦਾ ਦੁੱਧ ਲੈ ਕੇ ਆਪਦੀਆਂ ਕੁਆਲਿਟੀ ਦੀਆਂ ਚੀਜ਼ਾਂ ਬਣਾਉਂਦੇ ਆ। ਐਂ ਨਹੀਂ ਹੈਗੇ ਕੁਆਂਟੀਟੀ ਵੀ, ਜਿਵੇਂ ਦੱਸਿਆ ਬਾਈ ਨੇ ਵੀ ਸਾਰੀ 50 ਕਿਲੋ ਬਰਫੀ ਹੋਊਗੀ, ਉਹਦੇ ਥਾਂ 'ਤੇ ਐਂ ਨਹੀਂ ਹੈਗੀ ਵੀ 50 ਕੁਆਂਟਲ ਕਰ ਦਿਆਂਗੇ।
ਹਾਂ, ਬਸ ਅਸੀਂ ਐਂ ਆ ਵੀ 50 ਕਿੱਲੋ ਹੀ ਬਣਾਉਣੀ ਆ, ਜਿਹਦੇ ਮੂੰਹ 'ਚ ਪੈ ਗਈ ਯਾਰ ਅਗਲਾ ਗਾਹਾਂ ਵਾਲੀ ਵਾਰੀ ਨੂੰ ਸਾਨੂੰ ਕਹੇ ਦੇ ਵੀ ਯਾਰ ਸਾਡਾ ਪਹਿਲਾਂ ਹੀ ਆਰਡਰ ਰੱਖ ਲੈ।
ਤੇ ਆਹ ਰਿੜਕਣੇ ਜੇ ਇਹ ਸ਼ੋਅ ਖਾਤਰ ਰੱਖਿਆ ਵੀ ਕਰਨ ਉਹਨਾਂ ਨੇ ਕੁਛ?
ਇਹ ਨਹੀਂ ਨਹੀਂ ਨਹੀਂ, ਇਹ ਆਪਾਂ ਪ੍ਰੋਜੈਕਟ ਤਿਆਰ ਕਰਤਾ ਬਈ ਇਹ ਸਾਰਾ।
ਅੱਛਾ ਜੀ,
ਇਹਦਾ ਬਹੁਤ ਔਖੇ ਬਣਾਇਆ ਰਿੜਕਣੇ, ਮੈਂ ਰਾਜਸਥਾਨ ਤੋਂ ਲੈ ਕੇ ਆਇਆ ਸੀ। ਜਿਹੜਾ ਆਹ ਬਣਾਇਆ ਸਿਸਟਮ ਬਹੁਤ ਔਖਾ ਬਣਾਇਆ ਇਹ, ਮਿਸਤਰੀ ਤੋਂ ਬਣਵਾਇਆ ਕਿਸੇ ਤੋਂ, ਉਹਨੂੰ ਬਹੁਤ ਉਹਦੀਆਂ ਮਿੰਨਤਾਂ, ਘੱਟੋ ਘੱਟ ਮੈਨੂੰ ਲੱਗਦਾ ਵੀ ਇਹਨਾਂ ਦੋਨਾਂ ਤੇ, ਊਂ ਤਾਂ ਹੋਰ ਵੀ ਬਣਾਏ ਨੇ ਮੈਂ, ਇਹ ਦੋਨਾਂ ਤੇ 10,000 ਰੁਪਏ ਖਰਚਾ ਆ ਗਿਆ।
ਆਪਣੇ ਮਿਸਤਰੀਆਂ ਤੋਂ, ਲੱਕੜਾਂ ਤੋਂ। ਹੁਣ ਬਣਾਉਂਦੇ ਨਹੀਂ ਹੋਣੇ ਕੋਈ, ਹੈ ਨਾ?
ਹਾਂ, ਕੋਈ ਨੂੰ ਪਤਾ ਹੀ ਨਹੀਂ ਕਿਸੇ ਨੂੰ ਵੀ ਇਹ ਕੀ ਹੁੰਦਾ, ਕਿਸੇ ਨੂੰ ਇਹਦੇ ਬਾਰੇ ਨਹੀਂ ਪਤਾ, ਜਿਹੜਾ ਆਪਣੇ ਪੌੜ ਹੈ ਜਾਂ ਕੁਛ, ਕਿਸੇ ਬਾਰੇ ਨਹੀਂ ਪਤਾ ਵੀ ਇਹ ਕਿਵੇਂ ਹੁੰਦਾ ਸਿਸਟਮ। ਤੇ
ਇੱਕ ਹੋਰ ਨਵੀਂ ਚੀਜ਼ ਵੀ ਨਾਲ ਦਿਖਾਉਣੇ ਆ ਜੀ, ਵੀ ਮਾਡਰਨ ਬੰਦਾ ਦੇਖਣ ਦੇ ਵਿੱਚ ਲੱਗਦਾ ਪਰ ਕਿਤਾਬਾਂ ਨਾਲ ਜੁੜਿਆ ਹੋਇਆ, ਹੈ ਨਾ?
ਹਾਂ ਬਾਈ, ਕਿਤਾਬਾਂ ਨਾਲ ਵੀ ਜੇ ਮੈਨੂੰ ਲੱਗਦਾ ਵੀ ਜੇ ਆਪਾਂ ਕਿਤਾਬਾਂ ਨਾਲ ਜੁੜੇ ਆ ਤਾਂ ਇਨਸਾਨ ਨਾਲ ਆਪਾਂ ਪਹਿਲਾਂ ਜੁੜੇ ਆ।
ਅੱਛਾ ਜੀ,
ਕਿਤਾਬਾਂ ਜਦੋਂ ਪੜ੍ਹਦਾ ਬੰਦਾ, ਫਿਰ ਉਹ ਬੰਦੇ ਨੂੰ ਵੀ ਪੜ੍ਹ ਲੈਂਦਾ ਵੀ ਉਹ ਕੀ ਚਾਹੁੰਦਾ। ਬੰਦਾ ਸਹਿਣਸ਼ੀਲਤਾ ਰੱਖਦਾ ਬਹੁਤ ਜ਼ਿਆਦਾ। ਜਦੋਂ ਕਿਤਾਬਾਂ ਪੜ੍ਹਦਾ ਇੰਨੀ ਸਹਿਣਸ਼ੀਲਤਾ ਆ ਜਾਂਦੀ ਹੈ, ਤੁਸੀਂ ਛੇਤੀ ਛੇਤੀ ਕਿਸੇ ਨੂੰ ਮੰਦਾ ਚੰਗਾ ਨਹੀਂ ਬੋਲਦੇ, ਨਹੀਂ ਸੋਚਦੀ ਨਹੀਂ।
ਗਲਤ ਨਹੀਂ ਸੋਚਦੇ ਕਿਸੇ ਨੂੰ।
ਉਹ ਕਿਤਾਬਾਂ ਦੇ ਵਿੱਚ ਬਹੁਤ ਸੋਹਣੀਆਂ ਇਤਿਹਾਸਕ, ਆਪਣੇ ਇਤਿਹਾਸ ਇੰਨੇ ਪਏ ਨੇ, ਹਰੀ ਸਿੰਘ ਨਲੂਆ ਹੋ ਗਿਆ ਤੇ ਕਿੰਨੇ ਨਾਵਲ ਨੇ, ਨਾਨਕ ਸਿੰਘ ਦੇ ਬਹੁਤ ਨਾਵਲ ਨੇ, ਬੂਟਾ ਸਿੰਘ ਸ਼ਾਦ ਹੋ ਗਿਆ, ਤੇ ਆਪਣੇ ਸਿੱਖ ਇਤਿਹਾਸ ਨਾਲ ਜ਼ਿਆਦਾਤਰ ਜੁੜੀਆਂ ਗੱਲਾਂ ਹਨਾ, ਤੇ ਵਧੀਆ ਇਹਨਾਂ 'ਚ ਬਹੁਤ ਕੁਛ।
ਜਸਵੰਤ ਸਿੰਘ ਕੰਬਲ।
ਹਾਂ ਕੰਬਲ, ਹਾਂ, ਇਹਨਾਂ ਦੇ ਵੀ ਬਹੁਤ ਸੋਹਣੇ ਨਾਵਲ ਨੇ ਤੇ
ਕੁਛ ਕੁ ਬੁੱਕਾਂ ਦੇ ਨਾਂ ਦੱਸ ਦਿੰਦੇ ਆ ਜੀ।
ਜਿਵੇਂ ਬੱਬਰ ਅਕਾਲੀ ਲਹਿਰ ਹੋ ਗਈ ਹਨਾ, ਤੇ ਮੇਰੀ ਦੁਨੀਆ ਹੋ ਗਈ, ਪੰਜਾਬ ਤੇ ਸਿੱਖ ਰਾਜਨੀਤੀ, ਇਹੋ ਜਿਹੀਆਂ ਗੱਲਾਂ ਤੁਸੀਂ ਜਦੋਂ ਪੜ੍ਹਦੇ ਰਹਿੰਦੇ ਹੋ, ਉਤਲੇ ਜਿਹੜੇ ਨਕਾਬ ਨੇ ਲੋਕਾਂ ਦੇ ਤੁਸੀਂ ਉਹ ਪੜ੍ਹ ਲੈਂਦੇ ਹੋ, ਲੋੜ ਨਹੀਂ ਪੈਂਦੀ ਤੁਹਾਨੂੰ ਜਿੰਦਗਾਰ ਹਨਾ।
ਮਹਾਰਾਣੀ ਜਿੰਦਾ, ਤੂੜੀ ਦੀ ਪੰਡ।
ਹਾਂ, ਮੰਨ ਲਓ ਵੀ ਤੁਸੀਂ ਸਾਰੀਆਂ ਕਿਤਾਬਾਂ ਪੜ੍ਹੋ, ਇਹ ਨਹੀਂ ਹੈ ਵੀ ਤੁਸੀਂ ਇੱਕ ਪਾਸੇ ਹੋ, ਸਾਰੇ ਸਾਰੇ ਤਰ੍ਹਾਂ ਦੇ ਤੁਹਾਨੂੰ ਲੋਕ ਤੁਹਾਨੂੰ ਸਾਰੇ ਤਰ੍ਹਾਂ ਦੇ ਧਰਮਾਂ ਦੇ ਲੋਕ ਫੋਲੋ ਕਰਦੇ, ਤੁਸੀਂ ਸਾਰੇ ਧਰਮਾਂ ਦੀ ਇੱਜ਼ਤ ਕਰਨੀ ਸਿੱਖ ਜਾਓ।
ਹਾਂਜੀ, ਸਹੀ ਗੱਲ।
ਵੱਡੀ ਗੱਲ ਇਹ, ਸਾਰੀਆਂ ਕਿਤਾਬਾਂ ਪੜ੍ਹੋ, ਕਿਤਾਬਾਂ ਦੇ ਵਿੱਚ ਬਹੁਤ ਕੁਝ ਲਿਖਿਆ ਹੁੰਦਾ। ਕਈ ਇਹ ਗੱਲਾਂ ਐ ਆ ਵੀ ਕਈ ਗੱਲਾਂ ਕਿਤਾਬੀ ਸੋਹਣੀਆਂ ਲੱਗਦੀਆਂ, ਕਈ ਜ਼ਬਾਨੀ ਸੋਹਣੀਆਂ ਲੱਗਦੀਆਂ, ਕੋਈ ਤੁਹਾਡੀ ਜ਼ਿੰਦਗੀ 'ਚ ਸੋਹਣੀਆਂ ਲੱਗਦੀਆਂ। ਇਹ 'ਚ ਤੁਹਾਨੂੰ ਸਾਰਾ ਕੁਝ ਮਿਲ ਜਾਂਦਾ ਕੁੱਲ ਮਿਲਾ ਕੇ। ਇਹ ਚੱਕਰ ਆ ਵੀ ਕਿਤਾਬਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ, ਤੁਹਾਨੂੰ ਸਾਰੀ ਕੁਛ ਨੌਲੇਜ ਮਿਲਦੀ ਰਹਿੰਦੀ।
ਕੁੱਲ ਮਿਲਾ ਕੇ ਸੰਤੁਸ਼ਟੀ ਵਾਲੀ ਜਗ੍ਹਾ ਹੈਗੀ। ਇਕੱਲਾ ਸਮਾਨ ਖਰੀਦਣਾ ਜਾਂ ਕੋਈ ਪ੍ਰੋਡਕਟ ਭੇਜਣਾ ਉਹ ਗੱਲ ਨਹੀਂ ਜ਼ਰੂਰੀ ਹੈਗੀ, ਤੁਸੀਂ ਇੱਥੇ ਆ ਕੇ ਖੁਦ ਇਹ ਚੀਜ਼ ਨੂੰ ਫੀਲ ਕਰ ਸਕਦੇ ਹੋ। ਤੇ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਹੈਗੀਆਂ ਉਹਨਾਂ ਦਾ ਤਾਂ ਆਪਾਂ ਗੱਲ ਕਰੀ ਆ, ਚਾਹੇ ਕਿੰਨੇ ਵਾਰੀ ਮਰਜ਼ੀ ਕਰ ਲਈਏ, ਵੀ ਸਾਰਾ ਕੁਝ ਵਧੀਆ ਕੁਆਲਿਟੀ ਦਾ ਹੈਗਾ ਗਾ। ਤੇ ਤੁਸੀਂ ਹੋਰ ਵੀ ਕਿਤੇ ਜਿਹਨੇ ਨਹੀਂ ਟਰਾਈ ਕਰਿਆ ਉਹ ਇੱਕ ਵਾਰੀ ਕਰਕੇ ਦੇਖੋ। ਤੇ ਖਾਣ ਪੀਣ ਦੀਆਂ ਚੀਜ਼ਾਂ ਦੀ ਤਾਂ ਮੈਂ ਵੀ ਇਹ ਗਾਰੰਟੀ ਲੈ ਸਕਦਾ ਵੀ ਚੀਜ਼ਾਂ ਆਪਾਂ ਨੂੰ ਘਰ ਵਰਗੀਆਂ ਲੱਗਣਗੀਆਂ ਤੇ ਦੁਨੀਆ 'ਚ ਕਿਤੇ ਵੀ ਤੁਸੀਂ ਮੰਗਵਾ ਸਕਦੇ ਹੋ। ਉਹਦੇ ਨਾਲ ਨਾਲ ਪਿਆਰ ਜਾਊਗਾ, ਰਿਸ਼ਤੇ ਜਾਣਗੇ। ਤੇ ਜੇ ਕਿਸੇ ਰਿਸ਼ਤੇਦਾਰੀ 'ਚ ਘੱਟ ਬਣਦੀ ਆ ਤੇ ਉੱਥੇ ਭੇਜ ਦਿਓ।
ਉੱਥੇ ਮੇਰਾ ਨੰਬਰ ਦਿਓ, ਉੱਥੇ ਤੁਸੀਂ ਮੇਰਾ ਨੰਬਰ ਦਿਓ, ਤੁਹਾਡਾ ਰਿਸ਼ਤਾ ਐ ਜੋੜ ਦੋ, ਜੋੜ ਫਿੱਟ ਕਰ ਦੋ, ਤੁਹਾਨੂੰ ਬੰਦਾ ਮਜਬੂਰ ਹੋ ਜੂ ਫੋਨ ਕਰਨਾ ਵਾ।
ਇਹ ਐਂ ਹੁੰਦਾ ਪਰਿਵਾਰ 'ਚ ਨਾ, ਜਿਵੇਂ ਇੱਕ ਸਾਡੇ ਪਹਿਲਾਂ ਮੈਡਮ, ਹਾਂ, ਅਗਲਾ ਕਹਿੰਦਾ ਚੱਲ ਕੋਈ ਨਹੀਂ,
ਆ ਬਈ ਐਡੇ ਪੱਥਰ ਦਿਲ ਕਿਸੇ ਦੇ ਨਹੀਂ ਹੁੰਦਾ। ਰਿਸ਼ਤੇ ਸਾਰੇ ਕੋਮਲ ਹੁੰਦੇ ਨੇ ਯਾਰ, ਮਾੜੇ ਜਿਹੇ ਨਾਲ ਟੁੱਟਦੇ ਵੀ ਤਾਂ ਹੀ ਆ, ਵੀ ਗਲੋਟੇ ਦੇ ਤੰਦ ਵਰਗੇ ਹੁੰਦੇ, ਪੂਣੀ ਦੇ ਤੰਦ ਵਰਗੇ ਹੁੰਦੇ ਆ, ਮਾੜੇ ਜਿਹੇ ਨਾਲ ਹੀ ਟੁੱਟ ਜਾਂਦੇ ਆ ਹਨਾ।
ਟੁੱਟਦੇ ਵੀ ਤਾਂ
ਜੁੜ ਵੀ ਮਾੜੇ ਜਿਹੇ ਨਾਲ, ਮਾੜਾ ਜਿਹਾ ਤੂੰ ਭਰਦੇ ਤੰਦ ਭਰਦੇ ਨਾਲ ਦੀ ਨਾਲ ਜੁੜ ਜਾਣਗੇ ਹਨਾ।
ਜੁੜ ਜਾਂਦੇ।
ਸੋ ਜੋੜਨ ਦੀਆਂ ਗੱਲਾਂ ਮੈਂ ਤਾਂ ਕੋਸ਼ਿਸ਼ ਹੀ ਆ ਵੀ ਇਹ ਜੁੜਦੀਆਂ ਰਹਿਣ ਤਾਂ ਵਧੀਆ ਗੱਲ ਆ। ਤੇ ਬਾਕੀ ਤਾਂ ਪੁੰਨ ਹੀ ਬਾਹਲਾ ਲੱਗਦਾ ਕੁੜੀਆਂ ਦਾ ਤਾਂ ਬਈ ਯਾਰ, ਮੈਨੂੰ ਲੱਗਦਾ ਘੱਟੋ ਘੱਟ ਵੀ ਪਤਾ ਹੀ ਨਹੀਂ, ਮੈਂ ਸੋਚੀ ਨਹੀਂ ਵੀ ਕਿੰਨੀਆਂ ਕੁ ਕੁੜੀਆਂ ਅਸੀਸਾਂ ਦਿੰਦੀਆਂ ਹੋਣਗੀਆਂ। ਐਤਕੀ ਰੱਖੜੀਆਂ ਹੀ ਮੈਨੂੰ ਬਹੁਤ ਜ਼ਿਆਦਾ ਆਈਆਂ ਬਈ, ਮੇਰੀ ਸੋਚ ਤੋਂ ਪਰੇ ਦੀਆਂ ਆਈਆਂ।
ਅੱਛਾ,
ਭੈਣ ਹਮੇਸ਼ਾ ਤੁਹਾਡੇ ਲਈ ਦੁਆਵਾਂ ਕਰਦੀ ਆ, ਉਹਨੂੰ ਪੈਸੇ ਪੂਸਿਆਂ ਦੀ ਜਾਂ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ। ਉਹ ਤੁਹਾਡੇ ਭੈਣ ਭਰਾਵਾਂ ਨੂੰ ਜ਼ਮੀਨ ਦੇ ਵਿੱਚੋਂ ਬਰਾਬਰ ਦਾ ਹਿੱਸਾ ਹੁੰਦਾ। ਕਦੇ ਵੀ ਤੁਸੀਂ ਵੀ ਜਿਹੜੇ ਚੰਗੇ ਪਰਿਵਾਰਾਂ 'ਚ ਪਰਿਵਾਰ ਨੇ, ਮਤਲਬ ਵਧੀਆ ਸੋਚ ਰੱਖਣ ਵਾਲੇ, ਇਹ ਨਹੀਂ ਹੈ ਵੀ 100 ਕਿੱਲੇ ਵਾਲਾ ਜਾਂ 200, ਉਹ ਕਦੇ ਹਿੱਸਾ ਲੈ ਕੇ ਗਈਆਂ ਕਿਤੇ ਭੈਣਾਂ? ਕਦੇ ਨਹੀਂ ਹਿੱਸਾ ਲੈ ਕੇ ਜਾਂਦੀਆਂ ਵੀ ਮੇਰਾ ਭਰਾ ਸੁਖੀ ਵਸੇ।
ਇਹ ਗੱਲਬਾਤ ਸੀਗੀ ਜੀ। ਤੇ ਥੋੜ੍ਹੀ ਹੋਰ ਪਾਸੇ ਕਿਤਾਬਾਂ ਜਾਂ ਉਧਰ ਬਾਗੀ, ਇਕੱਲਾ ਬਿਜ਼ਨਸ ਨਹੀਂ ਹੈਗਾ। ਤੇ ਤੁਸੀਂ ਆਪਣੇ ਕਮੈਂਟਾਂ ਰਾਹੀਂ ਦੱਸ ਸਕਦੇ ਹੋ ਤੁਹਾਨੂੰ ਗੱਲਬਾਤ ਕਿਵੇਂ ਲੱਗੀ। ਤੇ ਜੇ ਪਹਿਲਾਂ ਵੀ ਸ਼ੁਰੂ 'ਚ ਕਿਹਾ ਵੀ ਇਸ ਬ੍ਰਾਂਡ ਦੀ ਇਹਦੇ ਕੋਈ ਪ੍ਰਮੋਸ਼ਨ ਜਾਂ ਨਾਮ ਲੈਣ ਦੀ ਲੋੜ ਨਹੀਂ ਹੈਗੀ, ਸਾਰੀ ਦੁਨੀਆ 'ਚ ਹੀ ਲੋਕ ਜਾਣਦੇ ਆ। ਤੇ ਸਾਡੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਤੁਸੀਂ ਦੱਸ ਸਕਦੇ ਹੋ। ਤੇ ਤੁਹਾਡਾ ਵੀ ਧੰਨਵਾਦ ਨੰਬਰਦਾਰ ਸਾਹਿਬ,
ਬਾਈ ਤਾਂ ਜੀ ਆਇਆਂ ਨੂੰ ਤੁਹਾਨੂੰ ਬਹੁਤ ਬਹੁਤ ਚੰਗਾ ਲੱਗਿਆ।
ਤੇ ਤੁਹਾਡੀ ਸੱਟ ਠੀਕ ਹੋ ਜੇ ਛੇਤੀ।
ਸੱਟ ਪਿੱਛੇ ਵੀ ਬਹੁਤ ਬਾਈ ਯਾਰ ਸਾਰਿਆਂ ਦਾ ਧੰਨਵਾਦ ਆ।
ਇੰਨਾ ਹਾਲ ਚਾਲ ਪੁੱਛਿਆ, ਮੈਨੂੰ ਲੱਗਦਾ ਵੀ ਮੇਰੇ ਸੱਟ ਦਾ ਦੁੱਖ ਤਾਂ ਮੈਨੂੰ ਲੱਗ ਹੀ ਨਹੀਂ ਰਿਹਾ।
ਕਮੈਂਟਾਂ ਦਾ ਦੱਸਿਆ ਨਹੀਂ ਜਾਂਦਾ ਵੀ।
ਹਾਂ, ਦੱਸੇ ਨਹੀਂ, ਮਤਲਬ ਬਹੁਤ ਬੰਦਿਆਂ ਦੇ ਫੋਨ ਆਏ ਜਾਂ ਮੈਸੇਜ ਬਾਹਲਿਆਂ ਦੇ ਪੈਂਡਿੰਗ ਪਏ ਆ। ਮੈਨੂੰ ਸੱਟ ਦਾ ਦੁੱਖ ਤਾਂ ਹੈ ਨਹੀਂ ਬਾਈ, ਤੁਰਿਆ ਫਿਰਦਾ ਮੈਂ ਹੌਸਲੇ 'ਚ ਵੀ ਯਾਰ ਇੰਨੇ ਲੋਕ ਨਾਲ ਨੇ ਆਪਣੇ, ਯਾਰ ਆਪਾਂ ਨੂੰ ਕੰਮ ਦਾ ਕੋਈ ਡਰ ਹੀ ਨਹੀਂ ਹਨਾ। ਤੇ ਇਹ ਸਾਰਾ ਕੁਝ ਬਾਈ ਤੁਹਾਡੇ ਕਰਕੇ ਹੀ ਹੈ, ਜੇ ਤੁਸੀਂ ਕਰਦੇ ਹੋ ਤਾਂ ਹੀ ਹੈ, ਨਹੀਂ ਕੁਝ ਨਹੀਂ ਹੈਗਾ।
ਠੀਕ ਹੈ ਜੀ, ਧੰਨਵਾਦ, thank you.